ਸਿੱਧੂ ਹਸਪੀਟਲ ਨਵਾਂ ਖੁੱਲਿਆ ਜੀ, ਜਿੱਥੇ ਕਿ ਇਹਨਾਂ ਨੇ ਦੋ ਤਿੰਨ ਦਿਨ ਹੋ ਗਏ ਐਡਮਿਟ ਕੀਤੀ ਵੀ ਸੀ। ਬੋਤਲਾਂ ਲਾ ਦਿੰਦੀ ਸੀ, ਟੀਕੇ ਦੇ ਦਿੰਦੀ ਸੀ, ਛੁੱਟੀ।
ਡਾਕਟਰ ਸੀ ਜੀ, ਉਸ ਨੇ ਹੀ ਟੀਕੇ ਟੂਕੇ ਲਾਏ, ਉਸ ਨੇ ਹੀ ਲੜਕੀ ਨੂੰ ਕਰਤਾ ਬੁ- ਪੂਰੀ ਤਰ੍ਹਾਂ ਬਿਮਾਰ ਕਰਤਾ ਜੀ।
ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਪਾਇਆ। ਐ ਸਮਝੋ ਅੱਜ ਜਿਹੜੀ ਦਵਾਈ ਦਿੱਤੀ, ਉਹਦੇ ਨਾਲ ਉਹਦੀ ਧੜਕਣ ਵੱਧ ਗਈ।
ਉਹਦੇ ਉੱਤੇ ਅਸੀਂ ਪੈਨਸ਼ਨ ਕਰਨਾ ਚਾਹੁੰਦੇ ਹਾਂ।
ਉਸ ਤੋਂ ਬਾਅਦ ਕਹਿੰਦੇ ਇਹਨੂੰ ਬਰਨਾਲੇ ਲੈ ਜਾਓ। ਬਰਨਾਲੇ ਜਾਂਦੇ ਸਾਰੀ ਉਹ ਪੂਰੀ ਹੋ ਗਈ।
ਚੰਗੀ ਭਲੀ ਸੀ ਅੱਜ ਸਤਸੰਗ ਸਾਡੇ ਨਾਲ ਚੱਲੀ ਉਹ ਵਿਚਾਰੀ।
ਚੰਗੀ ਭਲੀ ਛੋਟੇ ਛੋਟੇ ਉਹਦੇ ਜਵਾਕ ਨੇ ਜੀ। ਆਹ ਕੁੜੀ ਆ, ਇਹ ਤੋਂ ਛੋਟਾ ਮੁੰਡਾ ਹੈ।
ਇਹ ਤੋਂ ਛੋਟਾ ਮੁੰਡਾ।
ਇਹ ਤੋਂ ਛੋਟਾ ਮੁੰਡਾ ਹੈ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਡੀ ਸੁਣਵਾਈ ਹੋਈ ਜਾਵੇ ਜੀ।
ਸਾਡੇ ਬੱਚ- ਇਹਨਾਂ ਬੱਚਿਆਂ ਦੀ ਰੋਟੀ ਬਣੀ ਜਾਵੇ।
ਕਾਰਵਾਈ ਕੀਤੀ ਜਾਵੇ।
ਇਹ ਕਿਹੜੇ ਕਿਹੜੇ ਡਾਕਟਰ ਨੇ?
ਇਹ ਸਖਤ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਤੇ।
ਇਹ ਡਾਕਟਰ ਕਿਹੜੇ ਕਿਹੜੇ ਨੇ, ਕਿਹੜਾ ਹਸਪੀਟਲ ਹੈ?
ਨਾ ਤਾਂ ਜੀ ਸਾਨੂੰ ਪਤਾ ਨਹੀਂ, ਉਹ ਨਵੇਂ ਆਏ ਨੇ।
ਨਵੇਂ ਆਏ ਸਿੱਧੂ।
ਸਿੱਧੂ ਹਸਪੀਟਲ
ਹੈ ਕੈਲਰਾ ਦੇ ਵਿੱਚ।
ਮੈਂ ਇਹੀ ਗੱਲ ਕਹਿਣਾ ਚਾਹੁੰਦਾ ਜੀ ਵੀ ਇਹ ਇਹ ਬਿਮਾਰ ਹੋਈ, ਬਿਮਾਰ ਹੋ ਕੇ ਅਸੀਂ ਡਾਕਟਰ ਦੇ ਲੈ ਕੇ ਗਏ ਤਾਂ ਜੀ ਕਿ ਇਹ ਇਹਨੂੰ ਅਸੀਂ ਦਵਾਈ ਦਵਾਉਂਦੇ ਰਹੇ, ਦਵਾਉਂਦੇ ਰਹੇ, ਇਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਪਾਇਆ ਹੈ ਜੀ। ਤਾਂ ਫਿਰ ਇਹ ਅਸੀਂ ਦਵਾਈ ਦਵਾਉਂਦੇ ਰਹੇ, ਇਹ ਅਮ, ਉਦੋਂ ਵੱਧ ਜ਼ਿਆਦਾ ਖਰਾਬ ਹੋ ਗਈ। ਤਾਂ ਜੀ ਫਿਰ ਇਹਨੂੰ ਹੁਣ ਸਾਨੂੰ ਕਹਿੰਦੇ ਲੈ ਜਾਓ ਉੱਥੇ, ਲੈ ਜਾਓ ਉੱਥੇ, ਲੈ ਜਾਓ। ਅਸੀਂ ਕਿੱਥੇ ਜਾਈਏ?
ਇਹ ਕਿਹੜੇ ਹਸਪਤਾਲ ਦੀ ਗੱਲ ਹੈ, ਕਿਹੜੇ ਕਿਹੜੇ ਡਾਕਟਰ ਇਹਦੇ ਜ਼ਿੰਮੇਦਾਰ ਨੇ?
ਸਿੱਧੂ ਹਸਪੀਟਲ।
ਸਿੱਧੂ।
ਸਿੱਧੂ ਕਹਿੰਦੇ, ਸਿੱਧੂ ਹਸਪੀਟਲ।
ਹਰਿਆਲੀ ਵਾਲਾ ਹਸਪਤਾਲ ਹੈ ਜੀ।
ਸਿੱਧੂ ਹਸਪੀਟਲ।
ਸਿੱਧੂ ਹਸਪਤਾਲ।
ਆ ਨਵਾਂ ਖੁੱਲਿਆ।
ਨਵਾਂ ਖੁੱਲਿਆ ਜੀ ਇੱਥੇ।
ਇਹ ਕਿਹੜੇ ਕਿਹੜੇ ਡਾਕਟਰ ਨੇ, ਕਿ- ਕੀ ਕੀ ਨਾਮ ਉਹਨਾਂ ਦੇ?
ਸਿੱਧੂ ਦੇ ਸਿੱਧੂ ਹੈ ਜੀ।
ਅਸੀਂ ਨਾਂ ਤਾਂ ਜਾਣਦੇ ਨਹੀਂ।
ਨਾਮ ਨਹੀਂ ਜਾਣਦੇ ਜੀ ਅਸੀਂ।
ਮੂੰਹ ਚ ਆਇਆ, ਨਵਾਂ ਹੀ ਆਇਆ ਜੀ।
ਕੀ ਨਾਮ ਹੈ ਜੀ?
ਇਹੀ ਗੁਰਜੀਤ ਸਿੰਘ ਦੱਸਦੇ ਜੀ ਕੋਈ ਲੋਕ, ਸਾਨੂੰ ਪਤਾ ਨਹੀਂ ਜੀ ਪੱਕਾ।
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਹੈ, ਅਸੀਂ ਇਹ ਮੰਗ ਕਰਨਾ ਚਾਹੁੰਦੇ ਜੀ, ਇਹਦੇ ਨਿੱਕੇ ਨਿੱਕੇ ਜਵਾਕ ਹੈ ਜੀ, ਵੀ ਇਹਨਾਂ ਦਾ ਕੋਈ ਹੱਲ ਕਰਕੇ ਜਾ- ਹੋ ਜੇ ਜੀ। ਵੀ ਇਸ ਤਰ੍ਹਾਂ ਇਹ ਵਿਚਾਰੇ ਦਿਹਾੜੀ ਵਾਲੇ ਬੰਦੇ ਆ, ਮਜ਼ਦੂਰ ਬੰਦੇ ਆ, ਕਿਤੇ ਕੋਈ ਲਾਉਂਦਾ ਸਾਨੂੰ, ਕਿਤੇ ਦਿਹਾੜੀ ਨਹੀਂ ਲੱਗਦੀ, ਅਸੀਂ ਕਿੱਥੇ ਜਾਈਏ?
ਬੱਚਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਹਦੇ ਬੱਚੇ ਕਿੰਨੇ ਕਿੰਨੇ ਨੇ?
ਬੱਚੇ ਨਿੱਕੇ ਨਿੱਕੇ ਹੀ ਹੈ ਜੀ, ਉਹ ਕੀ ਕਰਨਗੇ ਜੀ? ਬੱਚੇ ਛੋਟੇ ਛੋਟੇ ਆ ਜੀ, ਪੰਜ ਪੰਜ ਸੱਤ ਸੱਤ ਚਾਰ ਸਾਲ ਦੇ ਜਵਾਕ ਹੈ।
ਇਹ ਅੱਜ ਜੋ ਦੁਖਦਾਈ ਘਟਨਾ ਹੋਈ ਆ, ਜੋ ਸਾਡੇ ਪਰਿਵਾਰ ਦੇ ਵਿੱਚੋਂ ਲੜਕੀ ਗੁਜ਼ਰੀ ਆ ਹੈਂ, ਉਸ ਬਾਰੇ ਅਸੀਂ ਬਹੁਤ ਪਰੇਸ਼ਾਨ ਆ। ਘਰ ਉੱਜੜ ਗਿਆ ਹੈ ਤੇ ਅਸੀਂ ਐਂ ਕਹਿੰਦੇ ਆ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਵੀ, ਸਾਰੇ ਸਮਾਜ ਵੱਲੋਂ ਵੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਜੋ ਕਿ ਡਾਕਟਰ ਦੀ ਲਾਪਰਵਾਹੀ ਦੇ ਕਾਰਨ ਇਹ ਮੌਤ ਹੋਈ ਹੈ।
ਇਹ ਡਾਕਟਰ ਦਾ ਕੀ ਨਾਮ ਸੀ, ਕਿਹੜਾ ਹਸਪਤਾਲ ਸੀ ਤੇ ਮਰਨ ਵਾਲੀ ਕੁੜੀ ਦਾ ਨਾਮ ਕੀ ਸੀ?
ਇਹ- ਮਰਨ ਵਾਲੀ ਕੁੜੀ ਦਾ ਨਾਮ ਸੋਨੂ ਸੀਗੀ ਜੀ ਤੇ ਸਿੱਧੂ ਹਸਪਤਾਲ ਹੈਗਾ ਜੀ ਜੋ ਮਲਟੀਪਲੈਕਸ ਖੁੱਲ੍ਹਾ ਹੈਗਾ। ਡਾਕਟਰ ਦਾ ਨਾਮ ਹਲੇ ਮੈਨੂੰ ਪਤਾ ਨਹੀਂ, ਉਹ ਮੈਂ ਪਤਾ ਕਰਕੇ ਤੁਹਾਨੂੰ ਸੰਪਰਕ ਕਰਾਂਗਾ।